ਬੱਕਰਾ ਵੀ ਤੋਹਫਾ ਦੇਖ।
ਕੱਲੀ ਹੈ।
ਆਹ ਬੱਕਰੇ ਦਾ ਸੌਦਾ ਕਰ ਦਿਓ ਵੀਡੀਓ ਸ਼ੇਅਰ ਦੱਬ ਕੇ।
ਮੈਂ ਨਹੀਂ ਦਿੰਦਾ ਹੈਗਾ, ਮੈਂ ਨਹੀਂ ਦਿੰਦਾ, ਸਾਨੂੰ ਨਹੀਂ ਫਾਇਦਾ ਹੈਗਾ ਫਿਰ ਰਾਜੂ।
ਉਹ ਤਾਂ ਮੰਨ ਗਿਆ ਵਿਚਾਰਾ, ਫਿਰ ਆਪਦਾ ਆਪ ਕਰ ਲਓ ਭਾਈ।
ਬੱਕਰੇ ਦਾ ਸੌਦਾ ਬਾਈ,
ਲੈ ਬਾਈ ਤੇਰੀ ਸਾਈ ਫਿਰ,
ਹਾਂ, ਸਾਨੂੰ ਕੋਈ
ਠੀਕ ਹੈ ਜੀ।
ਨਹੀਂ ਤੇਰਾ ਮਕਿਆ ਆਂਦਾ ਚਾ ਮੈਂ ਫਿਰ ਮੈਂ ਕਿਹੜਾ ਉਹੀ ਮੇਰੇ ਜ਼ਬਾਨ
ਫਾਇਦਾ ਨਹੀਂ ਹੈਗਾ।
ਆਹ ਬੱਕਰਾ ਜੀ ਬਹੁਤ ਵਧੀਆ।
ਲੱਗੀ ਆ ਬਈ, ਕੁੱਤੇ ਨੂੰ ਫਿਰਦਾ ਮੈਂ ਵੀ ਦੋ
ਤੈਨੂੰ ਇੱਕ ਪਾਸੇ ਮਿਲਣ ਲੱਗ ਰਿਹਾ ਨਾ, ਫਿਰ ਮੈਂ ਸਾਨੂੰ
ਕੀ ਰੇਟ ਹੈ?
ਐ ਥੋੜੀ ਲਵਾਂਗੇ, ਅਸੀਂ ਤਾਂ ਦੋਵੇਂ ਪਾਸੋਂ ਲੈਣੇ ਹੁੰਨੇ ਆ।
ਨਹੀਂ ਉਹਦਾ ਇਹਦਾ ਸਾਡਾ ਤਾਂ ਫਿਰ ਕੋਈ ਨਹੀਂ ਪੂਰਾ ਪੱਲਾ ਪੜਿਆ, ਸਾਡਾ ਤਾਂ ਪੱਲਾ ਪੜਿਆ ਨਹੀਂ ਪੂਰਾ।
ਨਾ ਤੂੰ ਵੇਚ ਲੈ ਵੀਰੇ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਤੇ, ਸਿੱਧੇ ਮੱਥੇ।
ਕੋਈ ਨਹੀਂ, ਕੋਈ ਨਹੀਂ।
ਕਿੰਨੇ ਰੁਪਏ ਮੰਗੇ ਬੱਕਰੇ ਦੇ ਵੀਰੇ?
ਮੰਗੇ ਤਾਂ ਅਸੀਂ ਨੇ ਬਥੇਰੇ ਨੇ, ਫਿਰ ਜੇ ਸਾਨੂੰ ਪੂਰੇ ਮਿਲਦੇ ਹੋਣ ਸਾਡੇ ਤਾਂ ਠੀਕ ਹੈ। ਤੇਰੇ ਵਾਲਾ ਤਾਂ 2000 ਹੀ ਵਧਿਆਗਾ, ਸਾਡੇ ਵਾਲੇ ਪਾਸੇ ਕਿੰਨੇ ਕੱਢ ਗਏ?
ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਦੇਖੀ ਬਾਈ ਮਾੜਾ ਜਿਹਾ, ਸੋਹਣਾ ਬੱਕਰਾ ਬਾਈ ਦਾ। ਕਾਹ ਦੰਦ ਆ ਵੀਰੇ ਇਹ?
ਪੂਰੇ ਆ ਬਈ,
ਪੂਰੇ ਦੰਦ ਹੋ ਗਿਆ ਜੀ 8। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸੰਗਰੇੜੀ ਆ ਬਈ।
ਸੰਗਰੇੜੀ। ਬਾਈ ਦਾ ਪਿੰਡ ਆ ਸੰਗਰੇੜੀ ਜੀ। ਬੱਕਰਾ ਬਹੁਤ ਸੋਹਣਾ, ਕਾਲਾ ਪਿਓਰ ਜੈਡ ਬਲੈਕ ਜੀ। ਆ ਇਧਰੋਂ ਦੂਰ ਹੋ ਕੇ ਬਹੁਤ ਵਧੀਆ।
ਉੱਥੇ ਮੁੱਲ ਮੰਗਿਆ ਇਹਨਾਂ ਨੇ, ਤੂੰ ਆਪਦੀ ਮਰਜ਼ੀ ਤੋਂ ਲਾ। ਗੱਬਣ ਇਹ ਕਹਿੰਦੇ ਨੇ
ਨਹੀਂ ਬਈ, ਆਪਾਂ ਝੂਠ ਨਹੀਂ ਮਾਰ ਕੇ ਦਿੰਦੇ।
ਹੈ ਨਹੀਂ ਜੀ, ਬਾ ਹੈ ਨਹੀਂ ਜੀ, ਚੱਲ ਸੱਚੇ
ਨਾ
ਠੀਕ ਹੈ, ਖਾਲੀ ਹੈ, ਖਾਲੀ ਹੈ।
ਬੰਦੇ ਨੇ।
ਨਾ ਨਾ, ਦੁੱਧ ਦਿੰਦੀ ਆ ਅੱਧਾ ਕਿਲੋ ਜਿਹੜਾ ਦਿੰਦੀ ਆ। ਹਾਂ, ਐਵੇਂ ਤੈਨੂੰ ਅਸੀਂ
ਠੀਕ ਹੈ।
ਦੰਦੀ ਕਿਵੇਂ ਹੈ ਜੀ?
ਕੋਈ ਤਾਂ ਸਾਨੂੰ ਨਹੀਂ ਪਤਾ ਦਿੰਦੀ ਬਾਰੇ।
ਬੱਕਰੀ ਸੋਹਣੀ ਆ ਜੀ।
ਇਹਨਾਂ ਦਾ ਦੰਦਾਂ ਦਾ ਵੀ ਨਹੀਂ ਪਤਾ। ਤੇਰੇ ਲੋਟ ਆ ਜੂਗੀ ਕਹਾਣੀ, ਤੈਨੂੰ ਬੱਕਰੀ ਆਪਣੇ ਪਾ
ਪੂਰੇ ਪੂਰੇ
ਦੰਦੀ ਤਾਂ ਟੱਕੇ ਹੋਣਗੇ, ਚਾਰੇ ਚਾਰੇ ਟੱਕੇ ਹੋਣਗੇ।
ਰੱਖਣੀ। ਦੇਖਾਂ ਕਹੇ ਨੇ
ਵੀਡੀਓ ਕਰ ਦਿਓ ਜੀ ਸ਼ੇਅਰ।
6 ਪੂਰੇ ਦੰਦ ਚੱਕ ਦੀ ਹੁਣ ਨਵੀਂ ਜਮਾਂ ਪੂਰੀ ਜਵਾਨੀ ਚ ਹੈ।
ਛੇ ਦੰਦ ਬੱਕਰੀ ਹੈ ਪੂਰੀ।
ਕੈ ਰੁਪਏ ਲੈਣੇ ਖਾਲਸਿਆ?
ਨਹੀਂ, ਅਸੀਂ ਤਾਂ 18 ਮੰਗਦੇ ਯਾਰ, ਤੈਨੂੰ ਸਿੱਧੀ ਗੱਲ ਦੱਸਦਾ, ਐਵੇਂ ਝੂਠ ਨਹੀਂ ਮਾਰਦੇ। 25 ਬੰਦੇ ਅਸੀਂ।
1 ਰੁਪਿਆ ਘੱਟ ਨਾ ਵੱਧ।
ਚੱਲ ਕੋਈ ਫਿਰ ਗੱਭਣ ਨਹੀਂ ਆਪਾਂ ਲੈਣੀ।
ਪਹਿਲਾਂ ਬੱਕਰੀ ਵੇਚਦੇ, ਮਗਰੋਂ ਬੱਕਰੇ ਲੈ ਲਈ, ਮਗਰੋਂ ਬੱਕਰੇ ਲੈ ਲਈ।
ਓਏ ਖੜ ਜਾ, ਕੋਈ ਹੋਰ ਲੈ ਲੂ, ਤੂੰ ਕੁਛ ਲਾ ਤਾਂ ਸਹੀ,
ਹਾਂ ਨਾ, ਕੋਈ ਗੱਲ ਨਹੀਂ। ਮੈਂ ਇਹਦਾ ਕਿਉਂ ਲਾਉਣਾ, ਆਪਾਂ ਨੇ ਯਾਰ ਲੈਣੀ ਨਹੀਂ, ਆਪਾਂ ਗੱਭਣ ਐਵੇਂ ਯਾਰ ਤੈਨੂੰ ਝੂਠ ਮਾਰ ਕੇ ਤੇ ਕੱਲ ਨੂੰ ਗਾਲਾਂ ਕੱਢੀ ਜਾਵਾਂਗੇ ਅਸੀਂ 1000 ਰੁਪਏ ਵਿੱਚ।
ਉਹ ਕੋਈ ਹੋਰ ਲੈ ਲੂਗਾ ਯਾਰ।
ਉਹ ਬੱਕਰੀ ਰੱਖਣ ਵਾਲੀ ਵਧੀਆ।
ਬੰਦੇ ਨੇ ਸੱਚੇ ਇਹ।
ਅਸੀਂ ਉਹ ਤੈਨੂੰ ਕਹਿੰਦੇ ਵੀ ਗੱਭਣ
ਚੋਣ ਚੂਣ ਕੋ ਬਣੀ,
ਤੈਨੂੰ ਮੈਨੂੰ ਉਹ
ਕਿਉਂ ਬਈ?
ਜਿਵੇਂ ਮਰਜ਼ੀ ਬਾਲਟੀ ਧਰ ਕੇ ਚੋਈ ਚੱਲ ਜਾਏ, ਲੱਤ ਨਹੀਂ ਜਾਗਦੀ।
ਮੈਂ ਤੈਨੂੰ ਦਵਾਉਂਗਾ। ਮੇਰੀ ਨਿਗਾਹ 'ਚ ਬੱਕਰੀਆਂ ਦੋ ਆਈਆਂ ਨੇ ਹੁਣ,
ਔਰ ਇਸ ਤੇ ਯਾਰ ਦਾਣਾ ਪਾ ਜਾ ਕੇ ਬਾਬੇ
ਬੱਕਰੀ ਹੈਗੀ ਰੱਖਣ ਵਾਲੀ ਆ, ਬੱਕਰੀ ਤਾਂ ਸੋਹਣੀ ਆ, ਜਿਹਨੇ ਰੱਖਣੀ ਉਹਨੂੰ ਫਾਇਦੇ ਚ ਹੈ।
ਬੱਕਰੀਆਂ ਡਬਲ ਆਈਆਂ ਨੇ ਤੇਰੇ। ਉਹ ਲੈ ਫਿਰ ਬੱਕਰੀਆਂ ਆਈਆਂ ਨੇ, ਤੈਨੂੰ ਦਵਾ ਕੇ ਤੋਰੂੰਗਾ।
ਚਾਰ ਤੇ ਦਾਣਾ ਪਾ ਰਿਹਾ ਸੀ, ਇਹਨੂੰ ਕੁਝ ਨਹੀਂ ਪਾਉਂਦੇ।
ਹਾਂ, ਬੱਕਰੀ ਸੋਹਣੀ ਆ ਯਾਰ, ਕੱਦਾ ਪਰ ਬੱਕਰੀ ਆ ਭਾਈ।
ਬੱਕਰੀ ਰਾਜੀ ਆ ਯਾਰ। ਓ ਬੁਆਰੂ ਤੂੰ ਕਰ ਲੈ ਇਹਦਾ
ਨਹੀਂ, ਅੱਖ ਉੱਖ ਦੀ ਵਧੀਆ ਹੈਗੀ, ਕੰਨਾਂ ਦੀ ਵਧੀਆ ਬੱਕਰੀ। ਹੋਰ ਬੱਕਰੀ ਕੀ ਉਹਦਾ।
ਦਿਮਾਗ ਤਾਂ ਨਹੀਂ ਹੱਲ ਗਿਆ।
ਗਲਤ ਮੰਗਿਆ, ਕੰਡੇ ਤੇ ਰੱਖਣਾ ਥੋੜਾ ਉਹ ਸ਼ਕੀਨ ਬੱਚੇ ਨੇ।
ਤੋ ਵੀਡੀਓ ਨੂੰ ਕਰ ਦਿਓ ਸ਼ੇਅਰ।
ਉਹਨਾਂ ਨੂੰ ਰੱਖਣਾ ਜਿਹੜਾ ਵਧ ਗਿਆ ਉਹਨੂੰ ਪੈਸੇ ਲੈ ਲਈ।
ਉਹ ਸ਼ਕੀਨ ਬੱਚੇ ਖਾਊਗਾ ਬੱਕਰੀਆਂ ਦੀ
ਬੱਕਰੀ ਮੰਡੀ ਲੌਂਗੋਵਾਲ,
ਕਿਹੜੀ
ਦਿਖਦੀ ਆ ਇਹ।
ਉਹ ਬੱਕਰੀ ਹੈਗੀ ਬਹੁਤ ਸੋਹਣੀ।
ਉਹ ਕਿਹੜਾ ਦੁੱਧ ਵੀ ਦਿੰਦੀ ਯਾਰ।
ਸੌਦਾ ਦੇਖਦੇ ਆਪਾਂ
ਦਿਖਾਈ ਇੱਧਰ ਨੂੰ ਕਰਕੇ ਨਾਲੇ ਹੈ ਵੀ ਕੱਚੇ ਖੀਰੇ ਆ।
ਉਰੇ ਲਿਆ, ਉਰੇ ਲਵੇ ਦਾ ਲਿਆ।
ਵੀ ਕਿਵੇਂ ਚੱਲਦਾ ਕੰਮ।
ਕਿੰਨੇ ਕਰਨੇ
ਕੰਡੇ 'ਚ ਰੱਖ ਲੈ, ਜਿਹੜਾ ਵਧ ਗਿਆ ਉਹਦੇ ਪੈਸੇ ਲੈ ਲਈ।
ਹਾਂ,
ਦੋਏ ਬੱਕਰੇ ਤੇ ਬੱਕਰੀ ਲੈ ਲੈ।
ਦੋਏ ਬੱਕਰੇ ਨਾਲ
ਕਿਉਂ ਜੀ?
ਦੋਏ ਬੱਕਰਿਆਂ ਵੱਟੇ ਮੈਂ ਕਿਵੇਂ ਸ਼ਬਦ ਦਊਂ?
ਉਹ ਵੀ ਮੈਂ ਕਹਿਤਾ ਇਹਨਾਂ ਨੂੰ, ਇਹ ਮੰਨਦੇ ਨਹੀਂ ਤੇ ਇਹ ਤਾਂ ਕਹਿੰਦੇ ਵਾਧਾ ਮੰਗਾਂਗੇ।
ਨਾ, ਆਪਾਂ ਨੂੰ ਕੋਈ ਲੋੜ ਨਹੀਂ ਹੈ। ਦੋਏ ਬੱਕਰਿਆਂ ਵੱਟੇ ਜਿਹਦਾ ਵਾਧਾ ਘਾਟਾ ਕਰਦੇ ਨੇ ਤਾਂ ਠੀਕ ਹੈ, ਇੱਕ ਬੱਕਰਾ ਲੈ ਜਾਂਦੀ ਮੈਂ ਵਾਧਾ ਘਾਟਾ ਕਰ ਦੂੰ। ਨਹੀਂ, ਇਹ ਕਰ ਦੇ 4 ਰੁਪਏ ਦੇ ਨਾਲ।
ਤੂੰ ਦੇ ਦੇ, ਤੂੰ ਦੇ, ਬੌਲਾ ਹੋ ਗਿਆ।
ਤੈਨੂੰ ਦਿੰਦਾ ਅਸੀਂ ਯਾਰ, ਉਹ ਦੋਨੇ ਦੇ ਦੇ।
ਵਾਹ ਬਈ ਵਾਹ।
ਤੈਨੂੰ 1000 ਦੇਤਾ, ਬਸ ਦੋਏ ਦੇ ਦੇ ਬਸ।
ਆਹੋ,
ਮੈਂ ਇਹਨੂੰ 5000 ਰੁਪਏ ਦੋ।
ਕੀ ਅਰ ਮੈਂ ਕਿੱਧਰ ਜਾਊਂਗਾ ਪਕਾਈ ਕਰਨ ਤੇ ਬੜਾ ਸਿਆਣਾ ਤੂੰ।
ਲੈ ਫੜ, ਮੈਂ ਤਾਂ 1000 ਹੁਣ ਦੇ ਦਿੰਦਾ। ਲੈ ਚੱਕ,
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਜਿਹੜਾ ਮਰਜ਼ੀ ਬੱਕਰਾ ਫੜ ਲੈਣਾ।
ਇਹ ਤਾਂ ਕਹਿੰਦਾ ਜੀ ਮੈਂ ਵਜਨ ਨਹੀਂ
ਮੈਂ ਤਾਂ ਕਹਿੰਦਾ ਕੰਡੇ ਤੇ ਜਾਣ ਤੂੰ ਬਾਹਰ ਕਰ ਲੈ ਤੇਰਾ ਬਾਹਰ ਕਰ।
ਹਾਂ ਲਓ ਜੀ, ਆਹ ਬੱਕਰੇ ਆ।
ਦੇਖ ਰਿਹਾ ਜੀ, ਉਹ ਸ਼ੌਕੀਨ ਨੇ ਜੀ। ਵਜਨ ਤਾਂ ਮੈਨੂੰ ਵੀ ਦਿਖਦਾ ਵੀ ਵੱਧਦਾ, ਇਹ ਬੱਕਰੀ ਹੈਗੀ ਆ 15 16 ਕਿਲੋ।
ਨਹੀਂ ਆ ਲਿਬੜੀ ਹੋਈ ਹੈ।
ਮੈਂ ਨਹੀਂ ਕਹਿੰਦਾ ਬੱਕਰੀ 15-16 ਕਿਲੋ ਹੈਗੀ, ਆਪਾਂ ਨੂੰ ਵੀ ਦਿਖ ਰਹੀ ਆ।
ਫੇ ਤੂੰ ਕੀ ਮੰਗਦਾ ਦੋਵਾਂ ਨਾਲ?
ਦੋਵਾਂ ਨਾਲ 5000 ਰੁਪਇਆ।
ਨਾਲੇ ਨਹੀਂ
ਦੋਹਾਂ ਨਾਲ 5000।
ਰਾਜੂ ਨੂੰ ਕਰ ਉਹਦੇ ਨਾਲ ਉਹ ਜਿਹੜਾ ਕਾਲਾ ਬੱਕਰਾ ਖੜਾ, ਉਹਨੂੰ ਪੈਸੇ ਤੇ ਵੇੜ ਦੇ ਬੱਕਰੀ ਦਾ ਫੇਰ ਵੇਖਾਂਗੇ। ਹੈ
ਇਹਦੇ ਛੋਟੇ ਦਾ
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਆਪਣੇ ਸਕੀਰੀ ਵਾਲੇ ਖੜੇ ਆ ਬੰਦੇ ਮਾਮੇ ਵਰਗੇ।
9 ਲੱਗਿਆ ਹੈ, 14 ਮੰਗਦਾ।
ਫਿਰ ਉਹ ਹੋ ਜੂ,
11 ਗੁਰਾਂ ਚ ਨਿਬੜੂ। ਇੱਥੇ ਹੀ ਖੜੇ ਨੇ, ਰਸਤਾ ਮੈਂ ਤਾਂ ਤੈਨੂੰ
ਉਹਦਾ ਕਰਕੇ ਲੈਣ ਕਰ ਲਾਂਗੇ। ਹੁਣ ਉਹਨਾਂ ਦਾ ਲੈਣ ਦਾ ਠੀਕ ਹੈ।
ਹਾਂ
2 ਮਿੰਟ ਖੜ, ਤੇਰੀ ਬੱਕਰੀ ਹੋਰ ਨੂੰ ਵੇਚ ਦੂੰਗਾ ਮੈਂ।
ਉਹ
ਠੀਕ ਹੈ,
ਪੁੱਛ ਲੈ ਕੀ ਕਹਿੰਦੇ ਨੇ, ਕਿੰਨੇ ਦਿੰਦੇ ਆ ਨਾਲ ਇਹ ਫਿਰ 1000।
ਲੈਣੀ ਨਹੀਂ ਹੈ ਫਿਰ ਤਾਂ ਉਹਨਾਂ ਦੇ ਹਜੇ ਫਿੱਟੇ ਨਹੀਂ ਖੜ।
ਲਓ ਠੀਕ ਹੈ ਜੀ। ਇੱਕ ਸੌਦਾ ਫੇਰ ਚੱਲ ਪਿਆ, ਦੇਖਦੇ ਆ ਕਿਵੇਂ ਬਣਦੀ ਆ ਗੱਲਬਾਤ।
ਬੱਕਰੀ ਨਾਲ ਬੱਟਾ ਹੱਟਾ ਕਰਨਾ। ਅਸੀਂ ਕਿਹੜਾ ਕੋਈ ਉਹ ਕਰਨਾ ਵੀ ਵਪਾਰੀ ਆ।
ਉਹ ਫਿਰ ਬੰਦੇ ਨੂੰ ਚਾਰਨ ਵਾਲੇ ਨੂੰ ਪੁੱਛਣਾ ਪਊਗਾ, ਸਾਡੇ ਬੰਦੇ ਨੂੰ ਚਾਰਨ ਵਾਲਾ ਵੀ ਕੀ ਕਹਿੰਦਾ ਚਰਾਵਾ। ਕਿੱਥੇ ਤੇਰਾ ਡੈਡੀ?
ਤੂੰ ਆਪ ਜਮਾਂ ਵੱਟੇ ਕਣਕ ਵਟਾਉਂਦਾ ਫਿਰਦਾ ਸੱਸ ਤੋਂ ਚੋਰੀਆਂ ਚੋਰੀਆਂ।
ਦੇਵਾਂਗੇ ਬੱਕਰਾ,
ਹੈ
ਬੱਕਰਾ ਦੇਵਾਂਗੇ ਅਸੀਂ ਲੈਣੇ।
ਕਹਿੰਦਾ ਮੈਂ ਰੱਖਣੀ ਨਹੀਂ ਬੱਕਰੀ, ਖਾਣ ਨੂੰ ਬੱਕਰਾ ਭਾਲਦਾ ਹੈ।
ਬੱਕਰੀ ਸੋਹਣੀ ਆ ਜੀ।
ਖੁੱਲਾ ਹੈ ਚਾ ਬਣਾਉਣ ਨੂੰ ਤਾਂ ਮੈਂ ਬਣਾ ਦੂੰ, ਲੈ ਹੁਣੇ ਬਣਾ ਦਾਂਗੇ ਇੱਥੇ ਚਾਕੂ ਨਾਲ ਟੰਗ।
ਜੀ ਨਹੀਂ ਕਰਦਾ ਹੁਣ ਉਹਨੂੰ।
ਉਹ ਬੱਕਰਾ ਛੱਡ ਕੇ ਬੱਕਰੀ ਸਾਰ ਕਿੰਨੇ ਲੱਗੂ? ਹੁਣੇ ਤਾਰ ਦੀ ਫਲ ਫੁੱਲ ਇੱਕ ਪਾਸੇ ਜਿਹਦਾ ਬਾਚੇ ਬਣ ਗਏ ਦੇ ਅੰਦਰ, ਹਜੇ ਤਲਵਾਰ ਵਰਗਾ ਚਾਕੂ ਹੈ ਆਪਣੇ ਲਵੇ।
ਐਂ ਹੀ ਹੈ ਰਾਜੂ ਤਾਂ ਇੱਥੇ ਰੱਖ। 7500 ਰੁਪਇਆ ਆ ਜਿਹੜੀ ਛੋਟੀ ਪੱਠ ਹੈਗੀ।
ਇੱਕ ਪਿੱਛੇ ਨਵੇੜਦਾ, ਪਕਾਈ ਨਹੀਂ ਤੇਰੇ ਨਾਲ ਕਰਦਾ। ਪੂਰਾ 5000 ਲੈ
ਬੱਕਰੀ ਮੰਡੀ ਲੌਂਗੋਵਾਲ।
ਨਾ ਦੇਣੀ ਨਹੀਂ,
ਇੰਨੇ ਕੇ ਵਜਨ ਇਹਦੇ ਚ, ਇੰਨਾ ਕੇ ਵਜਨ ਇਹਦੇ ਚ।
ਕੋਈ ਗੱਲ ਨਹੀਂ ਜੀ।
ਠੀਕ ਹੈ ਫਿਰ।
ਚੱਲ ਮੈਂ ਉਹ ਦੇਖਦੇ ਆ, ਨਾਲੇ ਪੱਠਾਂ ਗੋਲ ਪਈਆਂ ਨੇ।
ਲਓ ਬਈ, ਦੇਖੀ ਜਾਂਦੀ ਆ ਵੀ ਸੌਦਾ ਹੁੰਦਾ ਕਿ ਨਾ ਹੁੰਦਾ।
ਹਾਂ, ਅਗਲੀ ਮੇਰੇ ਕੋਲ ਪੈ ਜੇ ਸਿਆਪਾ।
5000 ਰੁਪਇਆ ਲਾਤਾ ਜੀ ਕਾਲੀ ਪੱਠ ਤੇ, ਛੋਟੀ ਤੇ।
ਆ ਜਾ ਬਾਈ। ਹੈਲੋ
ਲੈ ਫੜਨ ਦੇ।
ਨਾ ਆਰਾਮ ਨਾਲ ਹੈਗੀ ਹੈ ਜੀ ਇੰਨੀ ਤਾਂ।
ਉਹ ਯਾਰ ਖੁੱਲੀ ਐ, ਕੱਲੀ ਐ ਓਏ।
ਹਾਂ ਕੱਲੀ ਐ ਚਾਚੇ, ਕੱਲੀਆਂ ਹੀ ਲਿਆਉਂਦੇ ਆ ਅਸੀਂ, ਕਿੱਡੀ ਲੋੜੀਆਂ ਲਿਆਉਂਦੇ ਆ।
ਬਾਈ ਦੇਖ ਲਾ ਹੁਣ। ਇਹ ਤੇਰਾ ਪੁੰਨ ਪਾਪ ਐ,
ਆਹੋ, ਕਿਤੇ ਝੂਠ ਮਾਰੀ ਜਾਵੇ। ਹਾਂ
ਕੋਈ ਗੱਲ ਨਹੀਂ, ਕੱਲੀ ਹੈ।
ਸਾਨੂੰ ਪਾਪ ਨਹੀਂ ਲੱਗਣਾ, ਤੈਨੂੰ ਲੱਗੂ ਪਾਪ।
ਹਾਂ ਹਾਂ ਕੱਲੀ ਹੈ।
ਲਓ ਜੀ 5000 ਰੁਪਇਆ
ਗੱਲ ਤਾਂ ਮੁਕਾਓ ਹੈ ਕਿ ਨਾ ਗੱਲ? ਹਾਂ ਕੋਈ ਗੱਲ ਨਹੀਂ।
ਤੇਰੇ ਸਹਾਰੇ ਲਈ ਜਾਂਦਾ ਅਗਲਾ। ਲੈ ਮੁੱਕ ਗਈ ਗੱਲ ਬਸ।
ਕਿਵੇਂ
ਮੁੱਕ ਗਏ।
ਹੋਰ 5000 ਦੇ ਰਹੇ ਆ।
ਠੀਕ ਹੈ,
ਉੱਥੇ ਹੀ ਖੜਾ ਹੈ ਚਾਚੇ ਤੂੰ ਤਾਂ।
ਹੋਰ ਕਿੰਨੇ ਕੁ ਮੰਗਦੇ? ਅਗਲੇ ਨੂੰ ਲੁੱਟ ਲੈ।
ਉਹੀ ਗੱਲ ਕਹਿਣਾ ਹੈਗਾ ਮੈਂ ਕਿ ਲੁੱਟਣ ਵਾਲੀ ਗੱਲ ਕਹੀ, ਉੱਥੇ ਹੀ ਖੜਾ ਇੱਕ ਤਾਂ ਦੋ
ਮੇਵਣੀ ਤਾਂ ਮੈਂ ਦਬਾ ਕੇ ਹੀ ਤੋਰੂੰਗਾ,
ਉਹ ਬਹੁਤ ਆ।
ਹੀ ਗੱਲ ਕਹਿਣਾ ਹੈਗਾ ਮੈਂ ਤੇ ਦੋ ਫਿਰ ਤੁਹਾਡੀ ਅਸੀਂ ਕਿਹੜੇ ਮੋੜਦੇ ਆ ਤੁਹਾਡੀਆਂ, ਦੱਸੋ।
ਖਾਲੀ ਥੋੜੀ ਮੋੜੂੰਗਾ।
ਲਓ ਬਈ, ਮਾਈ ਨੇ ਦਿੱਤੇ ਸੁੱਖ ਦੀ ਖਾਤਰ
ਲੈ 5000 ਫੜ।
ਉਹੀ ਗੱਲ ਕਹਿਣਾ।
ਮੇਮਣੀ ਪੱਠ ਤੇ ਹੋ ਗਈ ਕਹਿੰਦੇ, ਲਿਖਾਈ ਉੱਤੇ ਹੋ ਗਈ ਜੀ।
ਹੈਂ ਨਾ ਦੇ ਆ। ਹਾਂ ਬਾਈ,
ਵੀਡੀਓ ਕਰ ਦਿਓ ਸ਼ੇਅਰ ਜੀ, ਲਾਈਕ।
ਚੱਲ।
300 ਤੇਰਾ ਲਿਖਾਈ 5000 ਇਹ ਲੈਣਗੇ।
ਹਾਂ।
ਜੇ ਤੈਨੂੰ ਕੁਛ ਨਹੀਂ ਖੱਟਿਆ ਉਹ ਵਾਂਗੂ ਹੀ ਦੇ।
ਆਇਆ ਵੀ ਬਰਨਾਲੇ, 300 ਰੁਪਈਆ ਵੀ 200 ਹੀ ਲਊ ਮੈਂ, ਵੱਧ ਨਹੀਂ ਲੈਂਦਾ।
ਉਹੀ ਗੱਲ ਕਹਿਣਾ, ਉਹੀ ਗੱਲ ਕਹਿਣਾ, ਮੈਂ ਵੀ ਕੁਛ ਨਹੀਂ ਖੱਟਿਆ।
200 ਇਹਨਾਂ ਦਾ ਵੀ ਲਊਂਗਾ।
ਉਹੀ ਗੱਲ ਕਹਿਣਾ, ਮੈਂ ਵੀ ਗੱਲ ਹੀ ਲੈ ਰੇਗਾ ਗੱਲ ਵੀ ਲੈ
ਵੀਡੀਓ ਕਰ ਦਿਓ ਸ਼ੇਅਰ
ਪਹਿਲਾਂ ਲਾ ਦੇ ਗੱਭਰੂ।
ਲੈ ਕੋਈ ਨਹੀਂ, ਇੱਕ ਤੋਹਾਰ ਥਾਰੀ।
ਦੱਬ ਕੇ ਭਰਾਵੋ, ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ।
11 12 ਵਜੇ ਖੁੱਲਾ ਪਰਸੋਂ
ਆਹ ਬੱਕਰੀ ਹੈ ਜੀ,
ਖੋਲ ਕੇ ਦਿਖਾਈ ਮੜੀ ਜੀ ਬਾਬਾ।
ਬੱਕਰੀ ਹੈ ਜੀ।
ਵਧੀਆ ਜੀ ਕਾਲੇ ਬੱਕਰੇ। ਮੈਂ ਦੇਖਿਆ ਹੈ, ਬੱਕਰਾ ਚੰਗਾ ਹੈ। ਥਣ ਚੱਡੇ 'ਚ ਕੋਈ ਐਂਟ ਨਹੀਂ ਹੈਗਾ, ਦੁੱਧੋਂ ਮੁੜੀ ਹੋਈ ਹੈ, ਨਵੀਂ ਪੱਠ ਹੈ, ਕੱਦ ਦੇਖ ਲੈ ਕਿੱਡਾ ਹੈ।
ਦੇਖੋ ਜੀ ਬੱਕਰੀ ਦੇਖੋ।
ਘਰੋਂ ਬੱਕਰੀ ਦੇ ਬੁੜਾ, ਇਹ ਕੋਈ ਵਪਾਰੀ ਨਹੀਂ ਹੈਗਾ।
ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। YouTube channel Jatt life 76, ਬੱਕਰੀ ਮੰਡੀ ਲੌਂਗੋਵਾਲ।
ਉਹ ਬਾਈ ਨਵੀਂ ਹੈ ਤਾਂ ਦੰਦ ਦੇਖ ਲਾ। ਚਲੋ ਆਲਾ ਬਾਈ, ਮਜਬੂਰੀ
ਉਹੀ ਬੱਕਰੀ ਹੈ, ਆਹ ਖੜੀ ਹੈ।
ਇਹਦੀ, ਮਜਬੂਰੀ ਹੈ ਤਾਂ ਕਹਤਾ ਮੈਂ।
ਇਹਦੀ ਮਜਬੂਰੀ ਆ ਘਰ ਵਾਲੀ।
ਹਾਂ,
ਇਹਦੀ ਵੀ ਮਜਬੂਰੀ ਹੈ ਵਿਚਾਰੇ ਦੀ।
ਪਿੰਡ ਦਗਾਲ ਤੋਂ ਆ ਸ਼ਾਇਦ ਇਹ ਬੱਕਰੀ।
16 ਦੀ ਬਾਬਾ ਜੀ।
ਉਹ ਮੈਨੂੰ ਕਰ ਹੱਥ ਲਾ ਕਰ ਦੇ।
ਕਰ ਫਿਰ ਤੂੰ ਹੀ ਕਰਨ ਲੱਗ ਜਾ ਸੌਦੇ ਫੜ, ਮੈਂ ਵਗ ਜਾਣਾ ਫਿਰ।
ਲਓ ਵੀ ਵੀਡੀਓ ਕਰ ਦਿਓ ਸ਼ੇਅਰ।
2 ਮਿੰਟ ਖੜ ਜਾ, ਪਿੱਛੇ ਹਟ ਕੇ, ਪਿੱਛੇ ਹਟ ਕੇ ਹੋ ਜਾ, ਮੇਰੇ ਸੌਦੇ 'ਚ ਨਾ ਵੜੀ।
ਹਾਂ ਹਾਂ, ਇੱਧਰ ਹੋ ਜਾ।
ਹਾਂ, ਇਹ ਕੰਮ ਨਾ ਕਰਦੀ ਕਦੇ, ਮੇਰੇ ਸੌਦੇ 'ਚ ਨਾ ਵੜੀ ਤੂੰ, ਚਾਹੇ ਕੁਛ ਵੀ ਹੈ।
ਹਾਂ,
ਐਡੀ ਵੀ ਗੱਲ ਨਹੀਂ, ਮੰਡੀ ਦੇ ਵਿੱਚ ਕਮੇਟੀ 'ਚ ਆ ਮੈਂ।
ਮਗਰੋਂ ਕਰਾ ਲਈ, ਮਗਰੋਂ
ਹਾਂ, ਤੂੰ ਕਿਉਂ ਵਿੱਚ ਫਸਾਦੇ?
ਮਗਰੋਂ ਕਰਾ ਲਈ ਸੌਦਾ ਤੂੰ।
ਜਿਹੜੀਆਂ ਗੱਲਾਂ ਤੂੰ ਕਰਦਾ ਮੇਰੇ ਮਨ 'ਚ ਧਰੀਆਂ ਹੋਈਆਂ ਨੇ ਚਿਣ ਚਿਣ ਕੇ। ਹਾਂ, ਸਾਰੀਆਂ ਗੱਲਾਂ ਛੱਡ ਬਾਬਾ, ਆ ਜਾ ਉਰਾਂ। ਬਾਈ ਜਿੱਥੇ ਬੱਕਰੀ ਬਣੂ ਉੱਥੇ ਹੀ ਬਣੂ। ਕਰਦੇ ਆ,
ਕਰਦੇ।
ਕਰਦੇ ਆ, ਉਰਾਂ ਖੜ।
ਫੜ ਵੀ।
ਕੱਚੀ ਗੱਲ ਨਹੀਂ ਮੈਂ ਕਰਨੀ, ਉਰਾਂ ਹੱਥ ਕਰ।
ਲੋ ਬਾਈ ਬੱਕਰੀ ਦਾ ਸੌਦਾ ਹੈ।
ਤੈਂ ਲੈਣੀ ਹੈ ਲੈ ਜੀ, ਨਹੀਂ ਇੰਨੀ ਦੁਨੀਆ 'ਚ ਖੜਾ ਮੈਂ ਜ਼ਬਾਨ ਤੋਂ ਨਹੀਂ ਹਾਰਦਾ, ਬੱਕਰੀ ਮੇਰੇ ਘਰੇ ਲੈ ਜੂ ਮੈਂ। ਹਾਂ, ਉਰਾਂ ਕਰ ਹੱਥ, ਬਸ ਵੇਚਤੀ ਬੱਕਰੀ ਪੂਰੀ 18,000 ਦੀ, ਚੱਕ।
ਲੋ ਜੀ 18,000 ਦੀ ਬੱਕਰੀ ਵਿਕ ਗਈ ਜੀ।
ਪੱਟਤੀਆਂ ਪੂਰੀਆਂ।
ਆਹ ਦੇਖੋ ਆਹ ਬਾਈ ਨੇ ਲਈ ਆ।
ਕੱਚੀਆਂ ਗੱਲਾਂ ਨਹੀਂ ਮੈਂ ਕਰਦਾ। ਕਿਉਂ ਜੀ?
ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਆ? ਚਾਂਗਲੀ ਵਾਲੇ ਬਾਈ ਨੇ ਲਈ ਆ, ਰਾਜੂ ਨੇ ਸੌਦਾ ਕਰਾਇਆ ਜੀ।
ਓ ਯਾਰ ਆਪਾਂ ਕੱਚਾ ਕੰਮੇ ਨਹੀਂ ਕਰਦੇ, ਰੋਜ਼ਾਨਾ ਦਾ ਕੋਰਸ ਆ ਸਾਡਾ ਇਹ।
ਦੇਖ ਸਕਦੇ ਵੀਡੀਓ ਦੇ ਵਿੱਚ। ਠੀਕ ਹੈ ਗੱਲ, ਸਹੀ ਹੈ।
ਉਹ ਕਹਿੰਦਾ ਲੈ ਤੂੰ ਉਰਾਂ ਕਰ, ਮੇਰਾ ਕੰਮ ਰੋਜ਼ ਦਾ, ਤੂੰ ਕੀ ਕਰੇਗਾ ਫਿਰ? ਮੇਰੀ ਕਲਾਕਾਰੀ ਕਾਦੀ ਰਹਿ ਗਈ ਜੇ ਤੂੰ ਸੌਦਾ ਕਰਾ ਗਿਆ? ਟੱਟੂ ਦੀ ਕਲਾਕਾਰੀ ਹੈ ਸਾਡੀ।
ਆਹੋ ਸਹੀ ਹੈ ਗੱਲ, ਜਮਾ ਸਹੀ ਆ।
ਕਿਉਂ ਵੀ? ਫਿਰ ਸਾਡਾ ਮੰਡੀ ਚ ਆਉਣ ਦਾ ਕੀ ਧਰਮ ਹੈ ਜੇ ਅਸੀਂ ਸੌਦਾ ਨਾ ਕਰਾਇਆ?
ਘਰ ਛੱਡਿਆ ਭੈਣਾ। ਲਓ ਬਾਈ ਸੌਦਾ ਹੋ ਗਿਆ ਜੀ।
ਤੈਨੂੰ ਹੈਰਾਨ ਨਹੀਂ ਕਰਦਾ, 2 ਰੁਪਏ ਜਿਹੜੇ ਮਰਜ਼ੀ ਦੇ ਦੀ ਬੁੜੇ ਬੰਦੇ ਨੂੰ ਮੈਂ, ਗਵਾਂਢੀ ਭਾਈ ਆ ਸਾਡਾ।
ਹਾਂ ਠੀਕ ਹੈ ਗੱਲ।
ਕੋਈ ਨਹੀਂ, ਕੋਈ ਨਹੀਂ ਯਾਰ, ਤੈਨੂੰ ਜੋ ਮਰਜ਼ੀ ਦੇ ਦੀ ਬਾਬਾ।
ਆਪੇ ਕਰਾਉਂਗਾ ਤੇਰਾ ਰਾਜੂ।
ਆ ਬਾਈ ਦੀ ਬੱਕਰੀ ਆ ਬਾਈ।
ਪਾਓ ਬਾਈ ਦੇ ਪੈਸੇ ਦਿਓ, ਮੁੰਡਾ ਕੋਈ ਖਾਤੇ 'ਚ ਪਵਾ ਲੂੰਗੇ।
ਪਿੰਡ ਆਪਣਾ ਦਗਾਲ ਆ। ਕਿਵੇਂ ਲੱਗਾ ਸੌਦਾ?
ਸੌਦਾ ਸਹੀ ਹੋ ਗਿਆ ਜੀ।
ਸਹੀ ਹੋ ਗਿਆ, ਠੀਕ ਹੈ ਜੀ।
ਸੌਦਾ ਬਾਬਾ ਸਹੀ ਹੈ ਤੇਰਾ, ਸਹੀ ਹੈ ਬਾਈ ਕਲਾਕਾਰ ਹੈ।
ਜਮਾ ਸਹੀ ਹੈ ਜੀ, ਜਮਾ ਓਕੇ ਓਕੇ ਰਾਜੂ।
ਇਹਨੂੰ ਵਾਧਾ ਕਰੇ ਵਿਚਾਰੇ ਨੂੰ।
ਹਾਂ, ਪਿੰਡ ਦਗਾਲ ਤੋਂ ਆ ਜੀ ਜਿਹਨੇ ਬੱਕਰੀ ਵੇਚੀ ਆ ਬਾਈ ਨੇ।
ਆ ਤੇਰਾ ਮੋਬਾਈਲ 'ਚ ਪਾ ਦਈਏ ਇਹਦੇ 'ਚ, ਇਹ ਕਢਾ ਕੇ ਤੈਨੂੰ ਦੇ ਦੂੰ।
ਠੀਕ ਹੈ ਜੀ,
ਤੁਹਾਡਾ ਹੀ ਹੈ ਮੁੰਡਾ ਬਾ, ਫੇਰ ਠੀਕ ਹੈ,
ਇਕੱਠੀ ਚਰਦੇ ਨੇ ਮਾਤਾ।
ਕਰ ਦਿਓ ਜੀ ਸ਼ੇਅਰ ਦੱਬ ਕੇ ਵੀਡੀਓ ਬਾਈ ਆਪਣੀ।
ਫੇਰ ਠੀਕ ਹੈ। ਆ ਸਾਈ ਵਾਲਾ ਵਾਪਸ ਕਰੋ।
ਲੈ ਬਾਈ ਤੁਹਾਡੀ ਸਾਈ।
ਬੱਕਰੀ ਮੰਡੀ ਲੌਂਗੋਵਾਲ।
ਇਹਨੂੰ ਪੂਰਾ 18,000 ਬਾਬੇ ਨੂੰ ਪਾ ਦਿਓ।
ਹਾਂਜੀ, ਲਓ ਪੈਸੇ ਗੂਗਲ ਪੇ ਬਾਈ ਪਾਈ ਜਾਂਦਾ ਹੈਗਾ, ਦੇਖ ਸਕਦੇ ਹੋ।
ਹਜ਼ਾਰ ਊਂ ਦੇ ਦੋ।
ਹਾਂ।
ਅਸੀਂ ਲੈ ਕੇ ਹੀ ਨਹੀਂ ਆਏ।
ਉਹ ਆ ਬੱਕਰੀ ਹੈ ਜੀ।
ਜੇ ਖਾਲੀ ਹੋਈ ਮੈਂ ਪੈਸੇ ਦਊਂ।
ਲਾਲ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਰਾਜੂ ਸੌਦਾ ਕਰਾ ਰਿਹਾ।
ਕਾਹਨੂੰ ਪੈਸੇ ਲੈਣੇ ਨੇ, ਅਗਲੇ ਨੂੰ ਕਹਿ ਕੇ ਦਵਾਂਗੇ, ਵੀਡੀਓ ਬਣਦੀ ਹੈ ਵੀ ਖਾਲੀ ਫੰਡਰ ਦੀ ਕੋਈ ਤਸੱਲੀ ਨਹੀਂ।
ਬਾਈਆਂ ਕੋਲੇ ਬੱਕਰਾ ਬਹੁਤ ਵਧੀਆ।
ਨਾ।
ਤੇਰੀ ਕਿਸਮਤ ਰਹੇ ਨਾ ਰਹੇ।
ਮੈਂ ਗੱਬਣ ਕਹਿ ਕੇ
ਇਹ ਜੱਬੇ
ਠੀਕ ਹੈ।
ਦਊਂ ਲੈ।
ਮਟਿਆ ਦੋ ਆਪਾਂ।
ਤੂੰ ਫੰਡਰ ਕਹਿ ਕੇ ਲੈ, 10,000 ਘੱਟ ਠੋਕੇਗਾ, ਮੈਂ 10,000 ਵੱਧ ਲਊਂਗਾ ਗੱਬਣ ਕਹਿ ਕੇ।
ਕਿੰਨੇ ਚਿਰ ਦੀ ਗੱਭਣਾ ਜੀ?
ਕਿਉਂ ਕੀ ਗੱਲ?
ਇਹ 2-2.5 ਮਹੀਨਿਆਂ ਦੀ ਗੱਬਣ ਆ
ਖੜ ਜਾ
ਠੀਕ ਹੈ, ਠੀਕ ਹੈ
ਜੀ, ਦੁੱਧ ਸੁੱਕ ਗਈ।
ਤਦਾ ਬੰਦੀ ਬਾਬਾ ਡਰਾ।
ਜੀ। 2-2.5 ਮਹੀਨੇ ਦੀ ਗੱਭਣਾ ਜੀ ਬੱਕਰੀ।
ਵਾਹ ਓਏ ਰਾਜੂ।
ਕਿੰਨੇ ਮੰਗੇ ਨੇ ਪੈਸੇ?
ਇਹਦਾ 35 ਮੰਗਿਆ ਬਾਈ।
ਚਿਰ ਦਾ ਹੋ ਗਿਆ ਜੀ ਆਪਣਾ?
ਇਹ 2 ਸਾਲ, ਆਹ 3 ਸਾਲ ਦਾ ਹੋ ਗਿਆ ਜੀ, 18 ਕੱਤੇ ਨੂੰ।
ਠੀਕ ਹੈ ਜੀ। ਕੱਦ ਬਹੁਤ ਆ ਜੀ ਨਾ।
ਐਸੇ ਬੱਕਰੀ ਦਾ।
ਠੀਕ ਹੈ। ਕਿੰਨਾ ਕੱਦ ਹੈ ਜੀ ਇਹਦਾ?
ਇਹਦਾ 50 ਦੇ ਲਵੇ ਹੋਊਗਾ ਜੀ।
50 ਦੇ ਲਵੇ ਕੱਦ ਹੈ ਜੀ। ਕਿਹੜਾ ਪਿੰਡ ਕਿਹੜਾ ਜੀ ਆਪਣਾ?
ਆਜੇ ਫੀਤਾ ਨਹੀਂ ਲਾਇਆ ਸੀ ਨੇ ਬਾਈ।
ਚੰਗਾਲ ਪਿੰਡ ਹੈ ਜੀ।
ਚੰਗਾਲ, ਪਿੰਡ ਚੰਗਾਲ ਆ ਬਾਈਆਂ ਦਾ। ਬੱਕਰਾ ਬਹੁਤ ਵੱਡਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਅੱਛਾ ਬੱਕਰਾ। ਬੱਕਰੀਆਂ ਬੱਕਰੀਆਂ ਕਹਿ ਦੇਣਾ ਵੀ ਬਾਈ।
ਹਾਂ ਜੀ, ਹਾਂ ਹਾਂ, ਸਾਰਾ ਮਾਲ ਇਸੇ ਤੇ ਹੀ ਭਰਾਇਆ ਹੋਇਆ।
ਠੀਕ ਹੈ। ਮਾਮਾ ਥੋੜਾ ਜਿਹਾ ਉਹ ਹੋ ਗਿਆ ਨਾ, ਡਾਊਨ ਹੋ ਗਿਆ ਬੱਕਰਾ ਥੋੜਾ ਜਿਹਾ ਮਗਰੋਂ।
ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਉਧਰ ਅੰਗਦ ਹੋ ਗਿਆ ਸੀਗਾ ਬਾਈ, ਬੁੱਲਾ ਪੈ ਗਿਆ ਸੀ ਨਾ, ਉਹਦੇ ਕਰਕੇ ਫਿਰ ਡਾਈਟ ਘਟਾਉਣੀ ਪੈ ਗਈ, ਖੂਨ ਗਾੜਾ ਹੋ ਗਿਆ ਸੀ, ਚੈੱਕ ਕਰਾਇਆ ਸੀਗਾ।
ਅੱਛਾ ਅੱਛਾ ਅੱਛਾ, ਠੀਕ ਹੈ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ।
ਉਹਦੇ ਕਰਕੇ ਫਿਰ ਖੁਰਾਕ ਸਾਨੂੰ ਡਾਊਨ ਕਰਨੀ ਪੈ ਗਈ, ਨਹੀਂ ਤਾਂ ਕੱਦ ਹੋਰ ਵੀ ਚੱਕ ਦਿੰਦੇ ਸੀ।
ਠੀਕ ਹੈ ਜੀ।
ਫਿਰ ਐਵੇਂ ਜਮੀ ਹੱਥੋਂ ਜਾਂਦਾ ਜਾਨਵਰ, ਕੀ ਫਾਇਦਾ।
ਇਹਦਾ ਕੋਈ ਬੱਚਾ ਬੁੱਚਾ ਹੋਰ ਪਾਲ ਲਓ।
ਭਰਾ ਉੱਥੇ ਬੱਕਰਾ ਵੇਚਿਆ ਉਹਨਾਂ ਦਾ ਹੀ ਆਹ ਪਾ ਦੇ WhatsApp
ਇਹਦਾ ਘਰੇ ਖੜਾ ਜੀ ਬੱਚਾ, ਉਹ ਛੱਡਿਆ ਜੀ।
ਉਹ ਛੱਡਿਆ ਉਰੇ।
ਤੇ।
ਬਾਈ ਜੀ ਕਿਵੇਂ ਲੱਗਿਆ ਸੌਦਾ? ਜੇ ਵਧੀਆ ਲੱਗਿਆ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਦਿਖਾਇਆ ਕਰਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਕੇ ਜੀ।